ਭਾਈ ਵੀਰ ਸਿੰਘ ਇੱਕ ਕਵੀ ਬਿਰਤੀ ਦੇ ਮਾਲਕ ਸੀ, ਸਿੱਖ ਕੌਮ ਦੇ ਬੜੇ ਨਾਮਵਰ ਸ਼ਖਸੀਅਤ ਹੋਏ ਨੇ। ਬਹੁਤ ਧਿਆਨ ਨਾਲ ਸੁਣ ਲਿਓ। ਭਾਈ ਵੀਰ ਸਿੰਘ ਕਹਿੰਦੇ ਆ ਵੀ ਇੱਕ ਪਿਆਸਾ ਮੋਰ, ਮੋਰ ਹੈ, ਉਹਨੂੰ ਪਾਣੀ ਦੀ ਪਿਆਸ ਲੱਗੀ ਹੈ, ਉਹ ਵੀ ਇੱਕ ਵਗਦੇ ਪਾਣੀ ਦੇ ਕੰਢੇ ਆ ਕੇ ਪਾਣੀ ਪੀਂਦਾ ਹੈ। ਇੱਕ ਗਾਵਾਂ ਦਾ ਝੁੰਡ ਹੈ, ਗਾਈਆਂ ਨੇ, ਪਸ਼ੂ ਨੇ, ਉਹਨਾਂ ਨੂੰ ਵੀ ਪਿਆਸ ਲੱਗੀ ਤੇ ਉਹ ਵੀ ਪਾਣੀ ਪੀਣ ਆ ਗਈਆਂ। ਗਾਵਾਂ ਨੇ ਜਦੋਂ ਪਾਣੀ ਪੀਤਾ, ਇੱਕ ਸਰੋਵਰ ਤੋਂ ਕਹਿ ਲਓ, ਵਗਦਾ ਪਾਣੀ ਕਹਿ ਲਓ, ਉਹਨੇ ਪਾਣੀ ਪੀ ਕੇ ਰੱਜ ਕੇ ਆਪਣੀ ਪਿਆਸ ਮਿਟਾ ਕੇ ਉਸੇ ਵੇਲੇ ਆਪਣਾ ਮੂੰਹ ਘੁਮਾਇਆ ਪਾਣੀ ਵਾਲੇ ਪਾਸੇ, ਪਿੱਠ ਕਰਕੇ, ਕੰਡ ਕਰਕੇ ਵਾਪਸ ਚੱਲ ਗਈਆਂ। ਜਦੋਂ ਮੋਰ ਨੂੰ ਪਿਆਸ ਲੱਗੀ, ਮੋਰ ਪਾਣੀ ਪੀਣ ਆਇਆ, ਉਹਨੇ ਪਾਣੀ ਪੀਤਾ, ਉਹਨੇ ਪਾਣੀ ਵਾਲੇ ਪਾਸੇ ਕੰਡ ਨਹੀਂ ਕੀਤੀ, ਪਿੱਠ ਨਹੀਂ ਕੀਤੀ। ਤੁਹਾਨੂੰ ਪਤਾ ਹੋਵੇ ਮੋਰ ਦਾ ਸੁਭਾਅ ਹੈ, ਉਹ ਓਨੀ ਪੈਰੀਂ ਵਾਪਸ ਮੁੜਦਾ ਹੈ। ਭਾਈ ਵੀਰ ਸਿੰਘ ਨੇ ਇੱਕ ਕਵਿਤਾ ਉਚਾਰ ਦਿੱਤੀ। ਉਹ ਕਹਿੰਦੇ ਵੀ ਕਮਾਲ ਹੈ, ਧਾਈਆਂ ਆਈਆਂ ਗਾਈਆਂ ਸਰ ਤੇ, ਪੀ ਪਾਣੀ ਕੰਡ ਮੋੜੀ। ਗਾਵਾਂ ਆਈਆਂ, ਪਾਣੀ ਪੀਤਾ, ਮੁੜ ਗਈਆਂ। ਧਾਈਆਂ ਆਈਆਂ ਗਾਈਆਂ ਸਰ ਤੇ, ਪੀ ਪਾਣੀ ਕੰਡ ਮੋੜੀ। ਨੱਚਦਾ ਮੋਰ ਆਇਆ, ਪਾਣੀ ਪੀਤਾ, ਕੰਡ ਨਾ ਮੋੜੀ ਥੋੜ੍ਹੀ। ਮੋਰ ਨੇ ਪਾਣੀ ਪੀਤਾ, ਉਹਨੇ ਆਪਣੀ ਕੰਡ ਨਹੀਂ ਕੀਤੀ, ਪਾਣੀ ਵਾਲੇ ਪਾਸੇ ਪਿੱਠ ਨਹੀਂ ਕੀਤੀ। ਨੱਚਦਾ ਮੋਰ ਆਇਆ, ਪਾਣੀ ਜਲ ਪੀਤਾ, ਕੰਡ ਨਾ ਮੋੜੀ ਥੋੜ੍ਹੀ। ਕਹਿਣ ਲੱਗੇ, ਸ਼ਾਲਾ ਤ੍ਰੈ ਮੋਰ ਦੀ ਦੇਵੀਂ ਪੀ ਰੱਜ ਤੁਧਨੋਂ ਲੋੜੀ। ਕਹਿਣ ਲੱਗੇ, ਮੈਂ ਰੱਬ ਅੱਗੇ ਅਰਦਾਸ ਕਰਦਾ, ਐ ਮਾਲਕਾ, ਮੇਰਾ ਜੀਵਨ ਵਿੱਚ ਜਿਹੜਾ ਸੁਭਾਅ ਹੈ ਨਾ, ਉਹ ਮੋਰ ਵਰਗਾ ਬਣਾਈਂ, ਭਾਵ ਮੈਂ ਤੇਰੇ ਦਰ ਤੋਂ ਦਾਤ ਲੈ ਕੇ ਫਿਰ ਤੇਰੇ ਵੱਲ ਕਦੀ ਆਪਣੀ ਪਿੱਠ ਨਾ ਕਰਾਂ, ਬਲਕਿ ਮੁਖ ਰੱਖ ਕੇ ਤੇਰਾ ਸ਼ੁਕਰਾਨਾ ਕਰਦਾ ਰਹਾਂ।